Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਾਰਿਆਂ ਨੂੰ ਮਿਲ ਕੇ ਕੋਈ ਦੇਸ਼ ਪੰਜਾਬ ਦੀਆਂ ਰੌਣਕਾਂ, ਜਿੱਥੇ ਸਾਡੇ ਭਾਰਤ ਪਰਿਵਾਰ ਦੇ ਵਿੱਚ ਸਿਰਫ ਇੱਕੋ ਹੀ ਇੱਕ ਪੋਤੀ ਹੈ, ਜਿਹੜੀ ਕਿ ਉਹ ਵੀ ਸਵੀਡਨ ਦੇ ਵਿੱਚ ਵਸਦੀ ਹੈ। ਸੋ ਮੈਂ ਖੁਸ਼ੀ ਮਹਿਸੂਸ ਕਰ ਰਿਹਾ, ਉਹ ਮੇਰੀ ਪੋਤੀ ਨਾਲ ਵੀ ਕੱਲ੍ਹ ਗੱਲ ਹੋਈ ਸੀ, ਉਹਨਾਂ ਨੂੰ ਅਗਲੀ ਲੋਹੜੀ ਜਿਹੜੀ ਹੋਏਗੀ ਉਹ ਭਾਰਤ ਦਾ ਪਰਿਵਾਰ ਪੂਰਾ ਜ਼ੋਰ ਸ਼ੋਰ ਦੇ ਨਾਲ ਉਹ ਲੋਹੜੀ ਨੂੰ ਮਨਾਵੇਗਾ। ਸੋ ਬਹੁਤ ਮਾਣ ਮੰਦੀਆਂ ਸ਼ਖਸੀਅਤਾਂ ਸਵੇਰ ਤੋਂ ਸਾਡੇ ਵਿੱਚ ਹਾਜ਼ਰੀ ਭਰ ਰਹੀਆਂ ਹਨ। ਸਰਦਾਰ ਹਰਜੀਤ ਸਿੰਘ ਜੀ ਲੌਂਗੀਆ, ਪੰਜਾਬ ਮਹਾਸਭਾ ਸੈਣੀ ਸਮਾਜ ਦੇ, ਇਹ ਜਿਹੜਾ ਲੋਹੜੀ ਦਾ ਆਪਾਂ ਫੰਕਸ਼ਨ ਕਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਫਿਲਮੀ ਕਲਾਕਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ ਸਾਹਿਬ ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਮੈਂ ਬੇਨਤੀ ਕਰਾਂਗਾ ਕਿ ਬਹੁਤੇ ਰਸ਼ ਪਾਉਣ ਦੀ ਕੋਸ਼ਿਸ਼ ਨਾ ਕਰੋ। ਆਪਾਂ ਬਾਹਰ ਜਿਹੜੀ ਲੋਹੜੀ ਬਾਲਣ ਜਾਣਾ, ਉੱਥੇ ਮੈਦਾਨ ਦੇ ਵਿੱਚ ਜਿੰਨੀਆਂ ਮਰਜ਼ੀ ਫੋਟੋ ਖਿਚਾ ਲਿਓ। ਇਸ ਤਰ੍ਹਾਂ ਜਿਹੜਾ ਮੇਲਾ ਹੈ ਉਹ ਸਾਰਾ ਖਰਾਬ ਹੁੰਦਾ ਹੈ। ਸਾਰੇ ਜਿੰਨੇ ਵੀ ਪਿੱਛੇ ਵੀ ਡਿਸਟਰਬੈਂਸ ਹੁੰਦੀ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਆਪ ਬੈਠ ਜਾਓ। ਪੰਜਾਬ ਪੰਜਾਂ ਦਰਿਆਵਾਂ ਦਾ ਦੇਸ਼, ਪੀਰਾਂ ਪੈਗੰਬਰਾਂ, ਰਿਸ਼ੀਆਂ ਮੁਨੀਆਂ ਤੇ ਯੋਧਿਆਂ ਦੀ ਧਰਤੀ, ਅੱਜ ਇਤਿਹਾਸਕ ਸ਼ਹਿਰ ਰਾਹੋਂ ਵਿਖੇ ਜਿਹੜੇ ਸਾਡੇ ਚੰਨੀ ਰਿਜੋਰਟ ਜਥੇਦਾਰ ਫਾਰਮ ਅਤੇ ਮਨੁੱਖੀ ਅਧਿਕਾਰ ਮੰਚ ਅਤੇ ਹੋਰ ਸੰਸਥਾਵਾਂ ਦੇ ਸਾਂਝੇ ਜਿਹੜਾ ਇਹ ਪ੍ਰੋਗਰਾਮ ਹੈ, ਅੱਜ ਪੰਦਰਾਂ ਸਾਲ ਹੋ ਗਏ ਹਨ ਸਾਨੂੰ ਪੰਦਰਵਾਂ ਧੀਆਂ ਦੀ ਲੋਹੜੀ ਦਾ ਸਮਾਗਮ ਜੋ ਕਰਦੇ ਹਾਂ। ਜੋ ਉੱਘੇ ਫਿਲਮੀ ਕਲਾਕਾਰ ਹਨ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ ਸਾਹਿਬ, ਜਿਹੜੇ ਦੇਸ਼ਾਂ ਵਿਦੇਸ਼ਾਂ ਤੱਕ ਆਪਣਾ ਨਾਮ ਕਰ ਚੁੱਕੇ ਹਨ ਤੇ ਕਈ ਲੋਹੜੀਆਂ ਦੇ ਵਿੱਚ ਸਾਡੇ ਸ਼ਿਰਕਤ ਕਰ ਚੁੱਕੇ ਹਨ। ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ। ਸਾਡੇ ਨਵਾਂ ਸ਼ਹਿਰ ਤੋਂ ਜੱਜ ਸਾਹਿਬ ਸਰਦਾਰ ਅਮਨਦੀਪ ਸਿੰਘ ਜੀ, ਸੀਜੇਐਮ ਜੱਜ, ਜੋ ਇੱਥੇ ਸਾਡੇ ਪਹੁੰਚੇ ਹਨ। ਭਾਵੇਂ ਉਹਨਾਂ ਕੋਲ ਟਾਈਮ ਘੱਟ ਸੀ, ਪਰ ਮੈਂ ਉਹਨਾਂ ਨੂੰ ਰੋਕ ਕੇ ਰੱਖਿਆ ਕਿ ਨਹੀਂ, ਲੋਹੜੀ ਬਾਲ ਕੇ ਆਪਾਂ ਮੇਰੇ ਖੁਸ਼ੀਆਂ ਮਨਾ ਕੇ ਤੁਹਾਨੂੰ ਜਾਣ ਦੇਣਾ। ਸੋ ਮੈਂ ਅੱਜ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ।
ਪਿੱਛੇ ਹੋ ਜਾ ਮਾੜਾ ਜਿਹਾ ਪਿੱਛੇ ਆਂਟੀ ਜੀ।
ਸੋ ਇੱਕ ਵਾਰ ਮੈਂ ਫੇਰ ਉਹਨਾਂ ਦਾ ਬਹੁਤ।
ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਅੱਜ ਬੜਾ ਚਾਅ ਹੈ ਕਿਉਂਕਿ ਲੋਹੜੀ ਦੇ ਨੇੜੇ ਅ, ਫਿਲਮ ਹੈ ਔਰ ਦੂਜੀ ਗੱਲ ਹੈ ਕਿ ਅੱਜ ਨਵਾਂ ਸਾਲ ਜਿਹੜਾ ਸ਼ੁਰੂ ਹੋਇਆ ਦੋ ਹਜ਼ਾਰ ਪੱਚੀ, ਉਹਦੀ ਪਹਿਲੀ ਪੰਜਾਬੀ ਫਿਲਮ ਫਰਲੋ ਰਿਲੀਜ਼ ਹੋਈ ਹੈ ਅੱਜ ਦਸ ਜਨਵਰੀ ਨੂੰ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਪਰਿਵਾਰਕ ਫਿਲਮ ਹੈ, ਹਿਊਮਰ ਹੈ ਬੜਾ ਜ਼ਬਰਦਸਤ ਇਹਦੇ ਵਿੱਚ ਔਰ ਸੁਸਾਇਟੀ ਲਈ ਸੁਨੇਹਾ ਬਹੁਤ ਅੱਛਾ ਹੈ। ਪਰਿਵਾਰਾਂ ਦੇ ਇਕੱਠੇ ਬਹਿ ਕੇ ਦੇਖਣ ਵਾਲੀ ਫਿਲਮ ਹੈ। ਥੀਏਟਰਸ ਵਿੱਚ ਜਾਓ ਤੇ ਫਰਲੋ ਫਿਲਮ ਜ਼ਰੂਰ ਦੇਖ ਕੇ ਆਓ।
ਹਾਂਜੀ ਅੰਕਲ ਜੀ, ਦੇਖੋ।
ਪ੍ਰਭ, ਥੋੜਾ ਪਿੱਛੇ ਹੋ ਜਾ, ਥੋੜਾ ਘੁੰਮ ਜਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਠੇਕੇਦਾਰ ਗੁਰਜਿੰਦਰ ਸਿੰਘ ਦੌਲਤਪੁਰ। ਅੱਜ ਜਿਹੜੇ ਮਨੁੱਖੀ ਅਧਿਕਾਰ ਮੰਚ ਅਤੇ ਜਥੇਦਾਰ ਬਹਾਦਰ ਸਿੰਘ ਭਾਟਾ ਜੀ ਦੀ ਯੋਗ ਅਗਵਾਈ ਹੇਠ ਪੰਦਰਵਾਂ ਧੀਆਂ ਲੋਹੜੀ ਸਮਾਗਮ ਚੰਨੀ ਰਿਜੋਰਟ ਰਾਹੋਂ ਵਿਖੇ ਕਰਵਾਇਆ ਗਿਆ, ਜਿਹਦੇ 'ਚ ਇੱਕ ਸੌ ਇਕਵੰਜਾ ਲੜਕੀਆਂ ਦੀ ਜੋ ਲੋਹੜੀ ਅੱਜ ਅਸੀਂ ਪਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਸ਼ਾਲ, ਸੂਟ ਵਗੈਰਾ, ਉਹਦੇ ਮਦਰਸ ਵਗੈਰਾ ਨੂੰ ਤੇ ਮੂੰਗਫਲੀ ਤੇ ਰੇਵੜੀਆਂ ਵਗੈਰਾ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਜਾਊਗਾ। ਔਰ ਜਿਹੜੀ ਪ੍ਰਮਾਤਮਾ ਕਿਰਪਾ ਕਰੇ, ਇਹ ਲੋਹੜੀ ਅਸੀਂ ਹਰ ਸਾਲ ਇਸੇ ਤਰ੍ਹਾਂ ਪਾਉਂਦੇ ਰਹੇ। ਅੱਜ ਦੇ ਇਸ ਪ੍ਰੋਗਰਾਮ ਵਿੱਚ ਗੁਰਪ੍ਰੀਤ ਜੀ ਘੁੱਗੀ ਜੀ ਸ਼ਿਰਕਤ ਕੀਤੀ ਤੇ ਨਾਲ ਹੀ ਸਾਡੇ ਜੱਜ ਜੱਜ ਸਾਹਿਬਾਨ, ਉਹਨਾਂ ਨੇ ਵੀ ਸ਼ਿਰਕਤ ਕੀਤੀ ਅਤੇ ਬਹੁਤ ਸਾਰੇ ਹੋਰ ਵੀ ਜਿਹੜੇ ਆ ਸਾਡੇ ਮੁੱਖ ਸ਼ਖਸੀਅਤਾਂ ਪਹੁੰਚੇ ਆ, ਜਸਪਾਲ ਸਿੰਘ ਜੀ ਵਿਰਕ ਸਾਹਿਬ ਤੇ ਬਲਜਿੰਦਰ ਹੁਸੈਨਪੁਰੀ, ਜਿਹੜਾ ਨਰੋਆ ਪੰਜਾਬ ਸੰਸਥਾ, ਉਹਨਾਂ ਵੱਲੋਂ ਵੀ ਹਰ ਸਾਲ ਸਾਡੇ ਲਈ ਬਹੁਤ ਸੇਵਾ ਹੁੰਦੀ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜੀ। ਧੰਨਵਾਦ ਸਾਰਿਆਂ ਦਾ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਲੋਹੜੀ ਦੇ ਤਿਉਹਾਰ ਤੇ ਮੈਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹੇ ਦੇ, ਪੰਜਾਬ ਦੇ ਔਰ ਜਿੱਥੇ ਵੀ ਪੰਜਾਬੀ ਬੈਠੇ ਨੇ ਦੁਨੀਆ 'ਚ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਨੂੰ ਇਹੀ ਅਰਦਾਸ ਕਰਦਾ ਕਿ ਇਹ ਜਿਹੜਾ ਨਵਾਂ ਸਾਲ ਚੜ੍ਹਿਆ, ਉਹ ਸਾਰਿਆਂ ਵਾਸਤੇ ਵਾਸਤੇ ਖੁਸ਼ੀਆਂ ਭਰਿਆ ਹੋਵੇ ਔਰ ਇੱਕ ਤੰਦਰੁਸਤ ਹੋਵੇ, ਸਿਹਤ ਪੱਖੋਂ ਵੀ ਤੰਦਰੁਸਤ ਹੋਵੇ। ਮੈਂ ਇੰਨੀਆਂ ਗੱਲਾਂ ਕਰਦੇ ਹੋਏ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।